world ਦੇ ਵਿੱਚ ਟੋਟਲ ਸੱਤ continent ਯਾਨੀ ਕਿ ਸੱਤ ਮਹਾਦੀਪ ਹਨ: Asia, Africa, Europe, North America, South America, Australia, Antarctica। ਇਹ ਸੱਤ ਮਹਾਦੀਪ ਹਨ ਜੋ ਪੂਰੇ world ਦੇ ਵਿੱਚ ਮੌਜੂਦ ਹਨ। ਇਹਨਾਂ ਸੱਤ ਮਹਾਦੀਪਾਂ ਦੇ ਵਿੱਚ ਟੋਟਲ ਇੱਕ ਸੌ ਪਚਾਨਵੇਂ ਕੰਟਰੀਜ਼ ਹਨ, ਜਿਨ੍ਹਾਂ ਵਿੱਚੋਂ ਇੱਕ ਸੌ ਤਿਰਾਨਵੇਂ ਕੰਟਰੀਜ਼ ਯੂਨਾਈਟਿਡ ਨੇਸ਼ਨ ਯਾਨੀ ਸੰਯੁਕਤ ਰਾਸ਼ਟਰ ਦੇ ਮੈਂਬਰ ਹਨ ਤੇ ਬਾਕੀ ਦੇ ਦੋ ਕੰਟਰੀਜ਼ ਓਬਜ਼ਰਵਰ ਕੰਟਰੀਜ਼ ਹਨ। ਇਹਨਾਂ ਸੱਤ ਮਹਾਦੀਪਾਂ ਵਿੱਚੋਂ ਸਭ ਤੋਂ ਵੱਡਾ ਮਹਾਦੀਪ ਏਸ਼ੀਆ ਮਹਾਦੀਪ ਹੈ, ਜੋ ਬਾਕੀ ਮਹਾਦੀਪਾਂ ਨਾਲੋਂ ਏਰੀਆ ਤੇ ਪੋਪੂਲੇਸ਼ਨ ਦੇ ਅਕੋਰਡਿੰਗ world ਦਾ ਸਭ ਤੋਂ ਵੱਡਾ ਮਹਾਦੀਪ ਹੈ। ਏਸ਼ੀਆ ਮਹਾਦੀਪ ਦੇ ਈਸਟ ਸਾਈਡ ਪ੍ਰਸ਼ਾਂਤ ਮਹਾਸਾਗਰ, ਨਾਰਥ ਦੇ ਵਿੱਚ ਅੰਟਾਰਕਟਿਕਾ ਮਹਾਸਾਗਰ, ਸਾਊਥ ਦੇ ਵਿੱਚ ਹਿੰਦ ਮਹਾਸਾਗਰ ਤੇ ਵੈਸਟ ਦੇ ਵਿੱਚ ਯੂਰਪ ਲੱਗਦਾ ਹੈ। ਵੈਸਟ ਵਿੱਚ ਯੂਰਪ ਲੱਗਣ ਕਰਕੇ ਏਸ਼ੀਆ ਔਰ ਯੂਰਪ ਨੂੰ ਮਿਲਾ ਕੇ ਯੂਰੇਸ਼ੀਆ ਵੀ ਕਿਹਾ ਜਾਂਦਾ ਹੈ। ਪਰ ਇੱਥੇ ਇੱਕ ਸਵਾਲ ਹੋਰ ਉੱਠਦਾ ਹੈ ਕਿ ਜੇਕਰ ਏਸ਼ੀਆ ਸਭ ਤੋਂ ਵੱਡਾ ਮਹਾਦੀਪ ਹੈ, ਫਿਰ ਇਸ ਵਿੱਚ ਟੋਟਲ ਕੰਟਰੀਜ਼ ਕਿੰਨੀਆਂ ਨੇ? ਇਸ ਤਰ੍ਹਾਂ ਦੇ ਸਵਾਲ ਆਮ ਤੌਰ ਤੇ ਗਵਰਨਮੈਂਟ ਐਗਜ਼ਾਮ ਦੇ ਵਿੱਚ ਵੀ ਪੁੱਛੇ ਜਾਂਦੇ ਨੇ। world ਦੇ ਸਭ ਤੋਂ ਵੱਡੇ ਮਹਾਦੀਪ ਏਸ਼ੀਆ ਵਿੱਚ ਟੋਟਲ ਅਠਤਾਲੀ ਕੰਟਰੀਜ਼ ਹਨ, ਜਿਨ੍ਹਾਂ ਵਿੱਚ ਪੋਪੂਲੇਸ਼ਨ ਯਾਨੀ ਜਨਸੰਖਿਆ world ਦੀ ਅੱਸੀ ਪਰਸੈਂਟ ਆਬਾਦੀ ਹੈ। ਏਸ਼ੀਆ ਦਾ ਸਭ ਤੋਂ ਵੱਡਾ ਕੰਟਰੀ ਰਸ਼ੀਆ ਕੰਟਰੀ ਹੈ, ਜਿਹੜੀ ਕਿ ਨਾ ਸਿਰਫ ਏਸ਼ੀਆ ਦੀ ਬਲਕਿ ਆਲ world ਵਿੱਚ ਸਭ ਤੋਂ ਵੱਡਾ ਦੇਸ਼ ਹੈ। ਪਰ ਏਸ਼ੀਆ ਦੀ ਸਭ ਤੋਂ ਵੱਧ ਜਨਸੰਖਿਆ ਵਾਲੀ ਕੰਟਰੀ ਇੰਡੀਆ ਔਰ ਚਾਈਨਾ ਹੈ। ਕੁਝ ਸਭ ਤੋਂ ਵੱਧ ਪ੍ਰਾਚੀਨ ਸਭਿਅਤਾ ਵੀ ਹਨ ਜਿਨ੍ਹਾਂ ਦਾ ਜਨਮ ਏਸ਼ੀਆ ਮਹਾਦੀਪ ਵਿੱਚ ਹੋਇਆ, ਜਿਵੇਂ ਕਿ ਸੁਮੇਰ, ਭਾਰਤੀ ਸਭਿਅਤਾ ਤੇ ਚੀਨੀ ਸਭਿਅਤਾ। ਰਸ਼ੀਆ ਦਾ ਪਚੱਤਰ ਪਰਸੈਂਟ ਪਾਰਟ ਏਸ਼ੀਆ ਵਿੱਚ ਤੇ ਪੱਚੀ ਪਰਸੈਂਟ ਪਾਰਟ ਯੂਰਪ ਵਿੱਚ ਹੈ। ਇਸ ਤਰ੍ਹਾਂ ਦੇ ਹੋਰ ਚਾਰ ਕੰਟਰੀਜ਼ ਹਨ ਜਿਨ੍ਹਾਂ ਦੇ ਵਿੱਚ ਗਰਾਊਂਡ ਪਾਰਟ ਯੂਰਪ ਵਿੱਚ ਆਉਂਦਾ ਹੈ। ਏਸ਼ੀਆ ਮਹਾਦੀਪ ਦੇ ਵਿੱਚ ਵੱਡੇ ਵੱਡੇ ਖਾਲੀ ਰੇਗਿਸਤਾਨ, highest mountain of world, biggest cities ਔਰ ਕੰਟਰੀਜ਼ ਐਂਡ ਲੌਂਗੈਸਟ ਰਿਵਰਸ ਪਾਏ ਜਾਂਦੇ ਹਨ।